ਪਰਸਰਾਮ ਨਗਰ ਵਿੱਚ ਸੀਵਰ ਦੀ ਸਮੱਸਿਆ ਨੂੰ ਲੈ ਕੇ ਮੁਹੱਲਾ ਨਿਵਾਸੀਆਂ ਕੀਤਾ ਵਿਧਾਇਕ ਜਗਰੂਪ ਸਿੰਘ ਗਿੱਲ ਦੀ ਕੋਠੀ ਦਾ ਘਿਰਾਓ ਅਤੇ ਵਿਧਾਇਕ ਦੇ ਵਿਸ਼ਵਾਸ ਤੋਂ ਬਾਅਦ ਇਹਨਾਂ ਵੱਲੋਂ ਉਠਾਇਆ ਗਿਆ ਧਰਨਾ। ਐਤਵਾਰ ਨੂੰ 11 ਵਜੇ ਦੇ ਲਗਭਗ ਬਠਿੰਡਾ ਦੇ ਪਰਸਰਾਮ ਨਗਰ ਦੇ ਲੋਕਾਂ ਵੱਲੋਂ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਦੀ ਕੋਠੀ ਦਾ ਘਿਰਾਓ ਕੀਤਾ ਗਿਆ। ਦੱਸ ਦਈਏ ਕਿ ਜਿੱਥੇ ਅੱਜ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਬਠਿੰਡਾ ਦੇ ਅੰਦਰ ਰੋਡ ਸ਼ੋਅ ਰੱਖਿਆ ਗਿਆ ਸੀ, ਉਸ ਤੋਂ ਪਹਿਲਾਂ ਹੀ ਲੋਕਾਂ ਦਾ ਗੁੱਸਾ ਫੁੱਟਾ, ਕਿਉਂਕਿ ਪਰਸਰਾਮ ਨਗਰ ਦੀਆਂ ਗਲੀਆਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਖੜ੍ਹਾ ਹੋਇਆ ਹੈ। ਇਸ ਨੂੰ ਲੈ ਕੇ ਪਰਸਰਾਮ ਨਗਰ ਗਲੀ ਨੰਬਰ 10 ਦੇ ਲੋਕ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਦੀ ਕੋਠੀ ਦੇ ਬਾਹਰ ਉਹਨਾਂ ਵੱਲੋਂ ਧਰਨਾ ਲਗਾ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੋਂ ਪਾਣੀ ਦੀ ਸਮੱਸਿਆ ਆ ਰਹੀ ਹੈ ਅਤੇ ਵਿਧਾਇਕ ਦੇ ਵਿਸ਼ਵਾਸ ਤੋਂ ਬਾਅਦ ਉਹਨਾਂ ਵੱਲੋਂ ਇਹ ਆਪਣਾ ਧਰਨਾ ਹਟਾ ਦਿੱਤਾ ਗਿਆ।
ਸਰ, ਕੀ ਨਾਮ ਹੈ ਤੁਹਾਡਾ, ਕੀ?
ਮੇਰਾ ਨਾਮ ਵੀਰੇ ਪਰਮਜੀਤ ਸਿੰਘ ਹੈ, ਬਠਿੰਡੇ ਦਾ ਵਸਨੀਕ ਹਾਂ, ਨਗਰ ਦਾ। ਮੇਰੇ ਫਾਦਰ ਸਾਹਿਬ ਐਕਸ ਐਮਸੀ ਰਹੇ ਆ, ਸਰਦਾਰ ਦਰਬਾਰਾ ਸਿੰਘ।
ਕੀ ਮਾਮਲਾ
ਸ਼੍ਰੋਮਣੀ ਅਕਾਲੀ। ਮਾਮਲਾ ਜੀ ਇਹੀ ਸੀਗਾ ਵੀ ਇਹ ਜਿਹੜੀ ਪ੍ਰੋਬਲਮ ਹੈ, ਇਹ ਅੱਜ ਤੋਂ ਨਹੀਂ ਹੈਗੀ, ਠੀਕ ਹੈ, ਬੜੇ ਲੰਮੇ ਟਾਈਮ ਤੋਂ ਪ੍ਰੋਬਲਮ ਹੈ। ਉਦੋਂ ਵੀ ਇੱਕ ਪਲਾਨ ਬਣਿਆ ਸੀ, ਉਦੋਂ ਵੀ ਗਿੱਲ ਸਾਹਿਬ ਇਸ ਪਲਾਨ ਦਾ ਹਿੱਸਾ ਸੀ ਵੀ ਇਹ ਚੀਜ਼ ਐ ਹੋਣੀ ਹੈ, ਠੀਕ ਹੈ। ਇਹਨਾਂ ਨੇ ਦੱਸਿਆ ਵੀ ਉਦੋਂ ਅਕਾਲੀਆਂ ਨੇ ਐ ਕਰਤਾ। ਚਲੋ ਆਪਾਂ ਉਹ ਚੀਜ਼ 'ਚ ਨਹੀਂ ਪੈਂਦੇ ਵੀ ਦੇਖੋ, ਠੀਕ ਹੈ, ਪਾਰਟੀ ਇੱਕ ਵੱਖਰੀ ਹੈ, ਪਰ ਜਿੱਥੇ
ਨਹੀਂ, ਨਹੀਂ,
ਮੈਂ ਕਿਹਾ ਅਗਲੀ ਸਰਕਾਰ
ਇਹ ਇਹਨਾਂ ਦੇ ਇਹ ਅੰਕਲ ਜੀ ਦਾ ਨਾ ਸ਼ੁਰੂ ਤੋਂ, ਸਾਡੇ ਗਿੱਲ ਸਾਹਿਬ ਹੈ, ਇਹਨਾਂ ਦਾ ਬੜਾ ਵਧੀਆ ਮਿੱਠਾ ਰਿਹਾ। ਇਹ ਨਾਲੇ ਆਪਾਂ ਪਲੋਸ ਲੈਂਦੇ ਆ, ਨਾਲੇ ਕਹਿ ਦਿੰਦੇ ਆ ਇਸ ਗੱਲ ਨੂੰ, ਨਹੀਂ ਉਹ ਹੁੰਦਾ ਹਨਾ। ਚਲੋ ਅਕਾਲੀ ਵੀ ਰਹੇ, ਕਾਂਗਰਸੀ ਵੀ ਰਹੇ, 3 ਸਾਲ ਇਹਨਾਂ ਨੂੰ ਵੀ ਐਕਟ ਪੂਰੇ ਹੋਣ ਲੱਗਿਆ ਹੁਣ। ਪਰ ਅੱਜ ਅਸੀਂ ਆਏ ਆ, ਗਿੱਲ ਸਾਹਿਬ ਨੇ ਕਹਿਤਾ ਵੀ ਸਾਨੂੰ ਇਹ ਚੀਜ਼ ਦਾ ਪਤਾ, ਅਸੀਂ ਵੀ ਕਹਿੰਦੇ 3 ਸਾਲ ਤੁਸੀਂ ਕਿੱਥੇ ਸੀ ਹਨਾ? ਸਾਡਾ ਅਸੀਂ ਕਿੱਥੇ ਹੁੰਦੇ ਉੱਥੇ ਯਾਰ, ਸਾਨੂੰ ਕੀ ਆਉਂਦਾ, ਸਾਡੇ ਰਾਹੀ ਸਾਹਿਬ ਸਾਰੀ ਚੀਜ਼ ਦੱਸ ਕੇ ਹਟੇ ਆ। ਪਰ ਜੇ ਹੁਣ ਅਸੀਂ ਕਹਿੰਦੇ ਪ੍ਰੋਜੈਕਟ ਆਇਆ, ਸਭ ਕੁਝ ਠੀਕ ਹੈ, ਉਹ ਲਾਓ ਲਾਈਨ ਕਦੋਂ ਆਊਗੀ, ਉਹ ਪ੍ਰੋਜੈਕਟ ਕਦੋਂ ਆਊ, ਕਦੋਂ ਗਰਾਊਂਡ ਲੈਵਲ ਤੇ ਉਤਰੂਗੀ ਉਹ, ਤੇ ਕਦੋਂ ਅਸੀਂ ਸੁੱਖ ਦਾ ਸਾਹ ਲਵਾਂਗੇ ਅਸੀਂ, ਹਨਾ? ਦੇਖੋ ਆਪਾਂ ਇਹੀ ਗੱਲ ਹੈ, ਇਹ ਸਾਡੀ ਸਰਕਾਰ ਹੈ ਨਹੀਂ, ਸਾਡਾ ਹੱਥ ਨਹੀਂ ਪੈਂਦਾ। ਆਪਾਂ ਇਹੀ ਚੀਜ਼ ਕਹਿੰਦੇ।
ਤੁਹਾਡੇ ਵੱਲੋਂ
ਧਰਨਾ ਵੀਰੇ ਦੁਖੀ ਹੋ ਕੇ ਲਾ ਗਿਆ, ਦੁਖੀ ਕੇ ਅੱਕ ਕੇ ਲਾਇਆ ਗਿਆ।
ਮੁਲਤਵੀ ਕਰਤਾ ਹੁਣ ਇੱਕ ਵਾਰੀ।
ਗਿੱਲ ਸਾਹਿਬ ਨੇ ਠੀਕ ਹੈ ਨਾ, ਵੀ ਤੁਹਾਡਾ ਹੱਲ ਜੀ ਕਰਾਂਗੇ। ਅਸੀਂ ਕਹਿੰਦੇ ਵੀ ਹੁਣ ਵੀ ਕਹਿੰਦੇ ਹਾਂ, ਹੱਥ ਬੰਨ੍ਹ ਬੇਨਤੀ ਹੈ ਵੀ ਸਾਡਾ ਹੱਲ ਕਰੋ। ਨਹੀਂ, ਇੱਕ ਹਸਪਤਾਲ ਹੀ ਖੁਲ੍ਹਾ ਦਿਓ ਔਰ ਜਵਾਕਾਂ ਨੂੰ ਅਸੀਂ ਉੱਥੇ ਲੈ ਜਾਇਆ ਕਰਾਂਗੇ, ਪਾਪਾ ਦਿਆ ਕਰਾਂਗੇ ਵੀ ਠੀਕ ਹੈ ਨਾ, ਹੁਣ ਬਿਮਾਰ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ, ਠੀਕ ਹੈ, ਲੇਡੀਜ਼ ਖੜੇ, ਇਹਨਾਂ ਨੂੰ ਪੁੱਛ ਕੇ ਦੇਖ ਲਓ, ਬਜ਼ੁਰਗ ਖੜਿਆ, ਸਾਡੇ ਅੰਕਲ ਜੀ ਖੜੇ, ਕਿੱਧਰ ਆ ਸੀਗੇ।
ਆਰਓ ਸਿਸਟਮ ਤੋਂ ਵੀ ਬੜੇ ਪਰੇਸ਼ਾਨ ਆ, ਆਰਓ ਸਿਸਟਮ ਵੀ ਬੰਦ ਪਿਆ।
ਕਿੰਨੇ ਚਿਰ ਦੀ
ਹਾਂਜੀ, ਹਾਂਜੀ। ਹਜੇ ਆਏ ਤਾਂ ਇਹਨਾਂ ਗਿੱਲ ਸਾਹਿਬ ਦੇ ਕਹਿਣ ਨਾਲ ਅਸੀਂ ਜਾਂਦੇ ਆ, ਠੀਕ ਹੈ, ਉਹ ਸੈੱਟ ਕਰਦੇ ਆ। ਮੁਲਤਵੀ ਮੁਲਤਵੀ ਕੁਛ ਨਹੀਂ ਕੀਤਾ, ਜਿਹੜੀ ਚੀਜ਼ ਹੈਗੀ ਇਹ ਐਂ ਰਹੂਗੀ।
ਠੀਕ ਹੈ ਸਰ।
ਠੀਕ ਹੈ ਨਾ, ਅਸੀਂ ਕਿਸ ਗੱਲ ਨਾਲ ਅਸੀਂ ਮੁਲਤਵੀ ਨਹੀਂ ਕੀਤੀ। ਸਾਨੂੰ ਠੀਕ ਹੈ, ਇਹਨਾਂ ਨੇ ਸਾਨੂੰ ਟੇਕ, ਅਸੀਂ ਵੀ ਮੰਨ ਲਈ ਵੀ ਸਾਨੂੰ ਅਸੀਂ 20 ਦਿਨ ਅਸਟ ਕਰ ਦਿੱਤੇ, ਪਰ ਵੀ ਨਾ ਮੁਲਤਵੀ ਨਹੀਂ ਹੋਇਆ, ਆ ਉਸ ਚੀਜ਼ ਦਾ ਦੁੱਖ।
ਕੀ ਨਾਮ ਆ ਤੁਹਾਡਾ, ਕਿਹੜੇ ਮਹੱਲੇ ਸਮੱਸਿਆ?
ਬਈ ਅਸੀਂ 10/3 ਹਨੂਮਾਨ ਮੰਦਰ ਵਾਲੀ ਗਲੀ ਚੋਂ ਆਏ ਹਾਂ। ਅਸੀਂ ਤਕਰੀਬਨ 20 ਸਾਲ ਤੋਂ ਇੱਕ ਨਾ ਨਰਕ ਦੀ ਜ਼ਿੰਦਗੀ ਜੀ ਰਹੇ ਹਾਂ। ਸਾਡੇ ਇਲਾਕੇ ਦੇ ਵਿੱਚ ਡੇਅਰੀ ਫਾਰਮਾਂ ਦਾ ਬਹੁਤ ਬੁਰਾ ਹਾਲ ਹੈ। ਗਲੀ 'ਚ ਗੰਦੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੋ ਰਿਹਾ, ਕਿਉਂਕਿ ਪਿਛਲੇ ਦਿਨੀ ਅਸੀਂ ਵੇਖਿਆ ਸੀਗਾ, ਕਿਉਂਕਿ ਜਿਹੜੀ ਪਿਛਲੀ ਸਰਕਾਰ ਸੀ ਉਹਨੇ ਬੜੇ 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 ਬੋਰਡ ਲਾਤੇ ਸੀਗੇ, 1 ਕਰੋੜ 35 ਲੱਖ ਲਾਤਾ ਜੀ, 40 ਲੱਖ ਲਾਤਾ। ਹੁਣ ਪਰਸਰਾਮ ਨਗਰ ਦੇ ਵਿੱਚ ਕੋਈ ਗੰਦਾ ਪਾਣੀ ਨਹੀਂ ਹੋਊਗਾ, ਕੋਈ ਬਰਸਾਤ ਦਾ ਪਾਣੀ ਨਹੀਂ ਹੋਊਗਾ। ਕਿਉਂ? ਜਦੋਂ ਅਸੀਂ ਵੀਡੀਓ ਦੇਖਦੇ ਹਾਂ, ਕਹਿੰਦੇ ਜੀ ਬਠਿੰਡੇ ਨੂੰ ਚੰਡੀਗੜ੍ਹ ਬਣਾਤਾ, ਕੋਈ ਕਹਿੰਦਾ ਜੀ ਅਸੀਂ ਕੈਲੀਫੋਰਨੀਆ ਬਣਾਤਾ। ਦੇਖੋ, ਅੱਜ ਜੇ ਕਿਸੇ ਨੇ ਕੈਲੀਫੋਰਨੀਆ ਜਾਂ ਚੰਡੀਗੜ੍ਹ ਵੇਖਣਾ ਹੈ, ਉਹ ਸਾਡੇ ਮੁਹੱਲੇ ਦੇ ਆ ਕੇ ਵੇਖੇ ਵੀ ਕੀ ਹਾਲ ਹੈ, ਕਿਹੜੇ ਇਲਾਕੇ 'ਚ ਅਸੀਂ ਰਹਿ ਰਹੇ ਹਾਂ। ਸਾਡੇ ਬੱਚੇ ਬਿਮਾਰ ਹੋ ਰਹੇ ਹੈ, ਬਿਮਾਰੀਆਂ ਤੋਂ ਅਸੀਂ ਪੀੜਤ ਹਾਂ। ਅਸੀਂ ਅੱਧਾ ਗੰਦ ਅਸੀਂ ਆਪਣੇ ਘਰਾਂ ਦੇ ਵਿੱਚ ਲੈ ਜਾਂਦੇ ਹਾਂ, ਜਿੰਨਾ ਵੀ ਗਲੀ ਦੇ ਵਿੱਚ ਹੁੰਦਾ ਹੈ। ਹੁਣ ਪਿੱਛੇ ਸਾਡੇ ਅੰਕਲ ਜੀ ਹੈ, ਇਹਨਾਂ ਦੇ ਘਰੋਂ ਡੈਥ ਹੋਈ, ਉਹਨਾਂ ਦੀ ਰਿਸ਼ਤੇਦਾਰ ਆਏ, ਕੋਈ ਬੈਠਣ ਨੂੰ ਜਗ੍ਹਾ ਨਹੀਂ ਸੀ। ਕੱਲ ਜਾਗਰਣ ਸੀਗਾ, ਉੱਥੇ ਬੈਠਣ ਨੂੰ ਜਗ੍ਹਾ ਨਹੀਂ ਸੀਗੀ। ਗੱਲਾਂ ਕਰਦੇ ਜੀ ਅਸੀਂ ਫਲਾਈਓਵਰ ਬਣਾਤੇ। ਅਸੀਂ ਫਲਾਈਓਵਰ ਚੱਟਣੇ ਆ, ਕੀ ਕਰਨੇ ਆ ਫਲਾਈਓਵਰ, ਜਦੋਂ ਮੁਹੱਲੇ ਦੇ ਵਿੱਚ ਜਿੱਥੇ ਅਸੀਂ ਰਹਿੰਦੇ ਆ, ਸ਼ਾਮ ਨੂੰ ਹੁੰਦਾ ਅਸੀਂ ਬਾਹਰ ਬੈਠ ਸਕਦੇ, ਰੋਟੀ ਨਹੀਂ ਖਾ ਸਕਦੇ, ਚੰਗੇ ਕੱਪੜੇ ਨਹੀਂ ਪਾ ਸਕਦੇ, ਸਾਰਿਆਂ ਕੋਲੇ ਵੀ ਹੁੰਦੇ ਜਾਂ ਕੋਈ ਹੋਰ ਨਹੀਂ ਹੁੰਦੇ। ਜਿਹੜੇ ਬੱਚੇ ਸਾਈਕਲ ਨੂੰ ਜਾਂਦੇ, ਛੋਟੇ ਛੋਟੇ ਗੰਦ ਚ ਕਿਤਾਬਾਂ ਲੈ ਕੇ, ਕਾਪੀਆਂ ਲੈ ਕੇ ਗਿਰ ਜਾਂਦੇ ਆ। ਸਾਡੀਆਂ ਲੇਡੀਜ਼ ਹੈ, ਬਹੁਤ ਬੁਰਾ ਹਾਲ ਜੀ। ਅਸੀਂ ਤਾਂ ਇੱਕ ਸਾਡੇ ਸਾਹਿਬ ਸਾਨੂੰ ਬਹੁਤ ਹੀ ਵੱਡਾ ਮਾਣ ਹੈ ਇਹਨਾਂ ਕੋਲੇ। ਅਸੀਂ ਇੱਕ ਰਿਕਵੈਸਟ ਲੈ ਕੇ ਆਏ ਹਾਂ, ਸਾਨੂੰ ਵਿਸ਼ਵਾਸ ਹੈ ਸਾਡੀ ਸੁਣਨਗੇ, ਇਹਨਾਂ ਨੇ ਸਾਡੀ ਗੱਲ ਸੁਣੀ ਹੈ। ਤੇ ਉਹ ਟਾਈਮ ਲੱਗਿਆ ਸੀ ਸਵੇਰੇ 8 ਵਜੇ ਦੇ ਇੱਥੇ ਬੈਠੇ, ਪਰ ਆ ਕੇ ਬੜੇ ਵਧੀਆ ਤਰੀਕੇ ਨਾਲ ਗੱਲ ਸੁਣੀ ਹੈ ਵੀ ਇਹ ਜਿਹੜਾ ਅਸੀਂ ਇੱਥੇ ਆਏ ਹਾਂ, ਇਹਨਾਂ ਦੇ ਵਿੱਚ ਕੀਤਾ ਵੀ ਇਹ ਵੀ ਸਾਡਾ ਮੰਨਣ, ਸਾਡਾ ਜਿਹੜਾ ਮਸਲਾ ਉਹਨੂੰ ਹੱਲ ਦੇਣ ਜੀ। ਆਉਣ ਵਾਲਾ ਸਮਾਂ ਚੰਗੀ ਜ਼ਿੰਦਗੀ ਬਤੀਤ ਕਰ ਲਈਏ, ਸਾਡੇ ਬਿਮਾਰੀ ਤੋਂ ਬਚਣ। ਤੇ ਡੇਅਰੀ ਫਾਰਮਾਂ ਦਾ ਜ਼ਰੂਰ ਕਰਨ ਤੇ ਅਵਾਰਾ ਦਾ ਬਹੁਤ ਬੁਰਾ ਹਾਲ, ਤਿੰਨ ਚਾਰ ਬੰਦੇ ਸਾਡੇ ਅਵਾਰਾ ਪਸ਼ੂਆਂ ਨੇ ਰਗੜਤੇ।
18 ਹੋ ਗਏ।